ਹੁਣ ਇਕਬਾਲ ਜੈਸਾ ਆਮ ਸ਼ਾਇਰ ਵੀ ਕਹਿੰਦਾ ਹੈ, ਤੇਰੇ ਸੀਨੇ ਮੇਂ ਦਮ ਹੈ ਦਿਲ ਨਹੀਂ ਹੈ, ਤੇਰਾ ਦਮ ਗਰਮ ਇਹ ਮਹਿਫਿਲ ਨਹੀਂ ਹੈ। ਤੇਰੇ ਦਿਲ ਵਿੱਚ ਗਰਮੀ ਤੇ ਰਹੀ ਨਹੀਂ, ਤੇਰੇ ਜਜ਼ਬੇ ਠੰਡੇ ਹੋ ਗਏ, ਤੇਰੇ 'ਚ ਭਾਵਕਤਾ ਤੇ ਹੈ ਹੀ ਨਹੀਂ। ਨਿਕਲ ਜਾ ਅਕਲ ਸੇ ਆਗੇ ਕਿ ਇਹ ਨੂਰ ਚਿਰਾਗੇ ਰਾਹ ਹੈ ਮੰਜ਼ਿਲ ਨਹੀਂ ਹੈ। ਅਕਲ ਤੇ ਰਸਤੇ ਦਾ ਦੀਵਾ ਸੀ, ਰਸਤਾ ਵੇਖਣ ਵਾਸਤੇ ਸੀ, ਬੌਧਿਕਤਾ ਤੇ ਸੀ ਸਿਰਫ ਇਸ ਵਾਸਤੇ ਰਸਤਾ ਵੇਖ ਲੈ, ਪਰ ਤੂੰ ਬਸ ਰਸਤਾ ਹੀ ਵੇਖਦਾ ਰਿਹਾ, ਰਸਤਾ ਹੀ ਵੇਖਦਾ ਰਿਹਾ, ਚੱਲਿਆ ਹੀ ਨਹੀਂ, ਕਿਉਂਕਿ ਤੇਰੇ ਜਜ਼ਬੇ ਠੰਡੇ ਪੈ ਗਏ, ਤੇਰੇ ਵਿੱਚ ਭਾਵਕਤਾ ਨਹੀਂ ਹੈ। ਔਰ ਭਾਵਕਤਾ ਹੈ, ਬੌਧਿਕਤਾ ਨਹੀਂ, ਕੋਈ ਇਸ ਤਰ੍ਹਾਂ ਵੀ ਤਵਾਜ਼ਨ ਖੋ ਬੈਠਦੇ ਨੇ। ਤੋ ਭਟਕਣਾ ਜੀਵਨ ਭਰ ਆਉਂਦੀ ਹੈ। ਇਹ ਤੇ ਹੁਣ ਕਦੀ ਕਦਾਈ ਐਸਾ ਹੋ ਸਕਦਾ ਕਿ ਭਟਕਿਆ ਵੀ ਚਲੋ ਭਟਕ ਭਟਕ ਕੇ ਕਿਤੇ ਦਰਵਾਜ਼ੇ ਤੇ ਪਹੁੰਚ ਜਾਏ। ਜੈਸੇ ਕਈ ਦਫਾ ਅੰਧੇ ਵੀ ਭਟਕ ਭਟਕ ਕੇ ਟਿਕਾਣੇ ਤੇ ਪਹੁੰਚ ਜਾਂਦੇ ਨੇ। ਭਾਵਕਤਾ ਹੋ ਸਕਦਾ ਹੈ ਕਿਧਰੇ ਹਜ਼ਾਰ ਦੇ ਚੋਂ ਇੱਕ ਅੱਧ ਨੂੰ ਮੰਜ਼ਿਲ ਤੇ ਪਹੁੰਚਾ ਦੇਵੇ, ਇੱਕ ਨੂੰ, ਬਾਕੀ ਤੇ ਸਾਰੇ ਭਟਕ ਜਾਣਗੇ। ਲੇਕਿਨ ਬੌਧਿਕਤਾ ਹਜ਼ਾਰ ਦੇ ਚ ਇੱਕ ਵੀ ਨਹੀਂ ਪਹੁੰਚ ਸਕਦਾ, ਬਸ ਕਿਉਂਕਿ ਉਹ ਤੇ ਦੇਖਦਾ ਚੱਲਦਾ ਹੈ ਹੀ ਨਹੀਂ, ਬਿਲਕੁਲ ਨਹੀਂ ਚੱਲਦਾ, ਸਿਰਫ ਦੇਖਣ ਦੇ 'ਚ ਹੀ ਸ਼ੌਕ ਹੈ। ਪਤਾ ਨਹੀਂ ਕਿਤਨੇ ਦੁਨੀਆ ਦੇ ਚ ਮੈਨੂੰ ਗਿਆਨੀ ਮਿਲੇ ਨੇ, ਕਹਿੰਦੇ ਨੇ ਗਿਆਨੀ ਜੀ ਸਾਨੂੰ ਸੁਣਨ ਦਾ ਹੀ ਸ਼ੌਕ ਹੈ, ਪੜ੍ਹਨ ਦਾ ਹੀ ਸ਼ੌਕ ਹੈ, ਬਾਕੀ ਕੁਛ ਨਹੀਂ। ਜਦ ਉਹਨਾਂ ਦਾ ਮੈਂ ਗਿਆਨ ਦੇਖਦਾ ਤਾਂ ਮੈਂ ਉਹਨਾਂ ਕੋਲ ਪੁੱਛਦਾ, ਅੰਮ੍ਰਿਤ ਵੇਲੇ ਉੱਠਦੇ ਹੋ, ਜਪ ਕਰਦੇ? ਕਹਿੰਦੇ ਨਹੀਂ, ਸਾਨੂੰ ਬਸ ਸੁਣਨ ਦਾ ਸ਼ੌਕ ਹੈ, ਪੜ੍ਹਨ ਦਾ ਸ਼ੌਕ ਹੈ, ਬਸ ਬੌਧਿਕਤਾ ਬੌਧਿਕਤਾ ਹੈ, ਔਰ ਕੁਛ ਵੀ ਨਹੀਂ ਹੈ। ਤੋ ਇਸ ਬਾਰੇ ਇਕਬਾਲ ਇੰਜ ਕਹਿੰਦਾ ਹੈ, ਇਹ ਠੀਕ ਹੈ ਦਿਲ ਕੇ ਪਾਸ ਰਹੇ ਪਾਸਬਾਨ ਅਕਲ। ਪਾਸਬਾਨੀ ਅਕਲ ਦੀ ਚਾਹੀਦੀ ਹੈ, ਰਖਵਾਲੀ ਅਕਲ ਦੀ ਚਾਹੀਦੀ ਹੈ, ਕਿਉਂਕਿ ਦਿਲ ਭੋਲਾ ਹੈ, ਦਿਲ ਭਾਵਕ ਹੈ, ਦਿਲ ਜਜ਼ਬਾਤੀ ਹੈ, ਇਹ ਤੇ ਚੱਲੇਗਾ, ਗਲਤ ਨਾ ਚੱਲ ਪਏ, ਕਿਧਰੇ ਭਟਕ ਨਾ ਜਾਏ, ਤੋ ਰਖਵਾਲੀ ਤੇ ਚਾਹੀਦੀ। ਇਸ ਵਾਸਤੇ ਬੁੱਧੀ ਨੂੰ ਮਾਂ ਵੀ ਕਹਿੰਦੇ ਨੇ, ਬੌਧਿਕਤਾ ਨੂੰ ਮਾਂ ਵੀ ਕਹਿੰਦੇ।
ये ठीक है कि दिल के पास रहे पासबाने अकल, लेकिन कभी कभी इसे तन्हा भी छोड़ दे। ਇੱਕ ਛੋਟਾ ਬੱਚਾ ਸੀ, ਮਾਂ ਉਸ ਦਾ ਹੱਥ ਪਕੜ ਕੇ ਚਲਾਉਂਦੀ ਸੀ। ਅੱਜ ਉਹ ਜਵਾਨ ਹੋ ਗਿਆ ਤੇ ਹੁਣ ਵੀ ਮਾਂ ਆਖੇ ਮੈਂ ਤੇਰਾ ਹੱਥ ਨਹੀਂ ਛੋੜਨਾ, ਤੇ ਮਾਂ ਯਕੀਨ ਜਾਣੋ ਡਾਇਣ ਬਣ ਜਾਏਗੀ, ਗੁਸਤਾਖੀ ਮਾਫ। ਹੁਣ ਤੇ ਹੱਥ ਛੋੜਨਾ ਪਏਗਾ, ਹੁਣ ਉਹਨੂੰ ਚੱਲਣ ਦੀ ਜਾਚ ਆ ਗਈ ਹੈ। ਪਰ ਤੂੰ ਆਖੇ ਨਹੀਂ, ਮੈਂ ਇਸ ਤਰ੍ਹਾਂ ਇਸ ਨੂੰ ਚਲਾਇਆ ਸੀ, ਇਹ ਨਹੀਂ ਚੱਲ ਸਕਦਾ ਸੀ, ਮੈਂ ਇਸ ਤਰ੍ਹਾਂ ਇਸ ਨੂੰ ਚਲਾਇਆ ਸੀ, ਚਲਾਇਆ ਹੋਵੇਗਾ ਪਰ ਹੁਣ ਚੱਲ ਸਕਦਾ ਹੈ। ਪਰ ਕੋਈ ਮਾਂ ਜ਼ਿੱਦ ਕਰੇ, ਨਹੀਂ ਮੈਂ ਹੁਣ ਵੀ ਹੱਥ ਪਕੜ ਕੇ ਹੀ ਚਲਾਣਾ ਹੈ, ਉਂਝ ਨਹੀਂ, ਤਾਂ ਉਹ ਤੇ ਅਪੰਗ ਹੋ ਜਾਏਗਾ, ਉਹ ਤੇ ਰਹਿ ਜਾਏਗਾ। ਇਕਬਾਲ ਕਹਿੰਦਾ ਹੈ, ਹੁਣ ਅਕਲ ਨੂੰ ਕਿਸੇ ਵਕਤ ਇੱਕ ਪਾਸੇ ਵੀ ਕਰ ਦੇ, ਸੁੱਟ ਦੇ ਪਰੇ, ਹੱਥ ਛੁਡਾ ਲੈ ਇਸ ਤੋਂ। ਅਗਰ ਇਹ ਅਕਲ, ਇਹ ਮਾਂ ਹੁਣ ਵੀ ਹੱਥ ਪਕੜੇ, ਨਹੀਂ, ਇਸ ਨੂੰ ਇੱਕ ਪਾਸੇ ਕਰ। ਕਿਸ ਵਕਤ ਇੱਕ ਪਾਸੇ ਕਰੀਏ? ਜਦ ਅੱਲਾਹੂ ਅੱਲਾਹੂ ਕਰਨਾ ਹੈ, ਡਾਕਟਰ ਮੁਹੰਮਦ ਇਕਬਾਲ, ਜਦ ਵਾਹਿਗੁਰੂ ਵਾਹਿਗੁਰੂ ਜਪਣਾ ਹੈ, ਅਕਲ ਇੱਕ ਪਾਸੇ ਸੁੱਟ। ਜਦ ਬਾਣੀ ਪੜ੍ਹਨੀ ਹੈ, ਅਕਲ ਇੱਕ ਪਾਸੇ ਸੁੱਟ। ਪਤਾ ਨਹੀਂ ਕਿਤਨਿਆਂ ਨੇ ਮੈਨੂੰ ਆਖਿਆ ਅਰਥ ਬੋਧ ਤੇ ਸਾਨੂੰ ਆਉਂਦੇ ਨਹੀਂ, ਤੇ ਬਾਣੀ ਪੜ੍ਹ ਕੇ ਕੀ ਕਰੀਏ? ਤੇ ਮੈਂ ਕਿਹਾ ਜਿਨ੍ਹਾਂ ਨੂੰ ਅਰਥ ਬੋਧ ਆਉਂਦੇ ਨੇ ਫਿਰ ਉਹ ਤੇ ਸਾਰੇ ਬ੍ਰਹਮ ਗਿਆਨੀ ਹੋ ਜਾਣੇ ਚਾਹੀਦੇ ਨੇ। ਜਿਨ੍ਹਾਂ ਨੂੰ ਆਉਂਦੇ ਨੇ ਉਹ ਕਿਹੜੇ ਬ੍ਰਹਮ ਗਿਆਨੀ ਹੋ ਗਏ ਨੇ, ਉਹ ਕਿਹੜੇ ਰੱਬ ਨਾਲ ਜੁੜ ਗਏ ਨੇ, ਇਹ ਕਿਹੜੇ ਚੱਕਰਾਂ 'ਚ ਪਏ ਹੋ, ਇਹ ਕਿਸ ਭੁਲੇਖਿਆਂ 'ਚ ਤੁਸੀਂ ਪੈ ਗਏ? ਬਾਣੀ ਇੰਜ ਪੜ੍ਹੋ, ਅੰਦਰ ਇਹ ਭਾਵ ਕਰਕੇ ਕਿ ਗੁਰੂ ਨਾਨਕ ਦੀ ਬਾਣੀ ਪੜ੍ਹ ਰਹੇ ਹਾਂ ਔਰ ਗੁਰੂ ਨਾਨਕ ਦੀ ਬਾਣੀ ਖਸਮ ਦੇ ਬੋਲ ਨੇ, ਪਰਮਾਤਮਾ ਦੇ ਬੋਲ ਨੇ। ਕਿਆ ਥੋੜ੍ਹੀ ਗੱਲ ਹੈ ਕਿ ਸਾਡੀ ਜ਼ਬਾਨ ਤੇ ਪਰਮਾਤਮਾ ਦੇ ਬੋਲ? ਕਿਆ ਇਹ ਥੋੜ੍ਹੀ ਗੱਲ ਹੈ? ਜ਼ਬਾਨ ਇਹ ਝੂਠੀ ਜ਼ਬਾਨ, ਇਸ ਦੇ ਤੇ ਖਸਮ ਦੇ ਬੋਲ ਆ ਗਏ, ਪਰਮਾਤਮਾ ਦੀ ਬਾਣੀ ਆ ਗਈ, ਪਰਮਾਤਮਾ ਦੇ ਬੋਲ ਆ ਗਏ ਨੇ। ਇਹੀ ਇੱਕ ਜਜ਼ਬਾ ਝਰਨਾਹਟ ਪੈਦਾ ਕਰ ਦੇਗਾ। ਇਤਨਾ ਇੱਕ ਜਜ਼ਬਾ ਸਾਰੀ ਪਵਿੱਤਰਤਾ ਨੂੰ ਅੰਦਰ ਪੈਦਾ ਕਰ ਦੇਗਾ। ਵੀ ਮੈਂ ਬੜਾ ਖੁਸ਼ਕਿਸਮਤ, ਮੈਨੂੰ ਪਰਮਾਤਮਾ ਦੇ ਬੋਲ ਪੜ੍ਹਨ ਨੂੰ ਮਿਲ ਗਏ, ਮੇਰੀ ਜ਼ਬਾਨ ਪਈ ਉਚਾਰਨ ਕਰਦੀ ਹੈ ਉਹ ਬੋਲ ਜੋ ਪਰਮਾਤਮਾ ਦੇ ਨੇ। ਕਿਆ ਥੋੜ੍ਹੀ ਗੱਲ ਹੈ?
ਇਹ ਤੇ ਬਹੁਤ ਵੱਡੀ ਸੌਗਾਤ ਹੈ। ਅਰਥ ਤੈਨੂੰ ਆ ਵੀ ਗਏ ਤੇ ਕੀ ਹੋ ਜਾਣਾ? ਜਿਨ੍ਹਾਂ ਨੂੰ ਆਉਂਦੇ ਨੇ ਅਰਥ, ਉਹ ਕਿਹੜੇ ਜੋ ਹੈ ਪਰਮ ਪੁਰਖ ਹੋ ਗਏ ਨੇ। ਇਸ ਚੱਕਰ 'ਚ ਨਹੀਂ ਪੈਣਾ ਚਾਹੀਦਾ। ਪੜ੍ਹਦੇ ਜਾਓ, ਚਲਦੇ ਜਾਓਗੇ, ਪਹੁੰਚ ਕੇ ਸਾਰੇ ਅਰਥ ਖੁੱਲ ਜਾਣਗੇ ਔਰ ਉਹ ਸਹੀ ਅਰਥ ਹੋਣਗੇ। ਇਸ ਤੋਂ ਪਹਿਲੇ ਮੈਂ ਅਰਜ਼ ਕਰਾਂ, ਕੋਈ ਵੀ ਅਰਥ ਅਰਥ ਨਹੀਂ ਹੈ। ਤੁਸੀਂ ਆਖੋਗੇ ਮੈਂ ਕੀ ਆਖ ਰਿਹਾ? ਇਸ ਵਾਸਤੇ ਕਹਿ ਰਿਹਾ, ਘੱਟ ਤੋਂ ਘੱਟ ਮੈਂ ਆਪਣੀ ਜ਼ਿੰਦਗੀ 'ਚ ਪੰਜਾਹ ਟੀਕੇ ਜਪਜੀ ਸਾਹਿਬ ਦੇ ਦੇਖੇ ਨੇ, ਪੰਜਾਹ। ਇੱਕ ਦੇ ਅਰਥ ਦੂਜੇ ਨਾਲ ਨਹੀਂ ਮਿਲਦੇ। ਉਦਾਸੀਆਂ ਦੇ ਟੀਕੇ, ਨਿਰਮਲਿਆਂ ਦੇ ਟੀਕੇ, ਫਿਰ ਪ੍ਰਾਚੀਨ ਟੀਕਾ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦਾ ਗਰਬਗੰਜ ਨੇ, ਸੋਢੀ ਤੇਜਾ ਸਿੰਘ, ਫਿਰ ਫਰੀਦਕੋਟੀਆਂ ਦੇ ਟੀਕੇ ਭਾਈ ਵੀਰ ਸਿੰਘ, ਬਾਬਾ ਬਿਸ਼ਨ ਸਿੰਘ, ਫਿਰ ਪੰਡਤ ਗਣੇਸ਼ਾ ਸਿੰਘ, ਪੰਡਤ ਤਾਰਾ ਸਿੰਘ ਨਰੋਤਮ, ਫਿਰ ਸੱਤੋ ਵਾਲੀ ਗਲੀ ਸੰਤ ਅਮੀਰ ਸਿੰਘ ਉਹਨਾਂ ਦਾ ਟੀਕਾ, ਫਿਰ ਪ੍ਰਿੰਸੀਪਲ ਸਾਹਿਬ ਸਿੰਘ ਨੇ ਪਤਾ ਨਹੀਂ ਕਿਤਨੇ ਟੀਕੇ ਪ੍ਰਿੰਸੀਪਲ ਗੰਗਾ ਸਿੰਘ ਨੇ ਵੀ ਕੀਤਾ ਸੀ। ਔਰ ਮੈਂ ਹੈਰਾਨ, ਇੱਕ ਅਰਥ ਦੂਜੇ ਨਾਲ ਨਹੀਂ ਮਿਲਦਾ। ਜਾਂ ਤੇ ਕਹੀਏ ਇਹ ਸਾਰੇ ਹੀ ਗਲਤ ਨੇ, ਜਾਂ ਕਹੀਏ ਕੋਈ ਇੱਕ ਠੀਕ ਹੈ ਬਾਕੀ ਸਾਰੇ ਗਲਤ ਨੇ। ਆਖਰ ਇੱਕ ਹੀ ਠੀਕ ਹੋ ਸਕਦਾ ਨਾ, ਕਿਉਂਕਿ ਇੱਕ ਦੇ ਅਰਥ ਦੂਜੇ ਨਾਲ ਨਹੀਂ ਮਿਲਦੇ। ਗੁਰੂ ਗ੍ਰੰਥ ਸਾਹਿਬ ਦੇ ਸਾਰੇ ਅਰਥ ਵੀ ਇੱਕ ਦੇ ਦੂਜੇ ਨਾਲ ਨਹੀਂ ਮਿਲਦੇ। ਤਾਂ ਹੁਣ ਕੀ ਆਖੀਏ, ਸਾਰੇ ਗਲਤ ਨੇ ਜਾਂ ਫਿਰ ਫੈਸਲਾ ਕਰੀਏ ਇੱਕ ਠੀਕ ਹੋ ਸਕਦਾ ਬਾਕੀ ਸਾਰੇ ਗਲਤ ਨੇ। ਹੁਣ ਕਿਹੜਾ ਇੱਕ ਠੀਕ ਹੋਵੇਗਾ? ਲੋਕਾਂ ਦੀ ਆਪਣੀ ਆਪਣੀ ਮਮਤਾ ਹੈ, ਲੋਕਾਂ ਦੇ ਆਪਣੇ ਆਪਣੇ ਜੋ ਹੈ ਭਾਵੁਕਤਾ ਹੈ, ਜੁੜੇ ਹੋਏ ਨੇ ਕੋਈ ਜ਼ਾਤ ਕਰਕੇ, ਬਰਾਦਰੀ ਕਰਕੇ। ਕੋਈ ਕਹਿ ਦਿੰਦਾ ਨਹੀਂ ਬਸ ਸੋਢੀ ਤੇਜਾ ਸਿੰਘ ਹੀ ਮਹਾਨ ਨੇ, ਬਾਕੀ ਨਹੀਂ। ਕੋਈ ਕਹਿ ਦਿੰਦਾ ਨਹੀਂ ਕਵੀ ਸੰਤੋਖ ਸਿੰਘ ਜੀ ਦਾ ਟੀਕਾ ਅਜ਼ੀਮ ਹੈ, ਬਾਕੀ ਕੁਝ ਵੀ ਨਹੀਂ। ਲੇਕਿਨ ਕੁਝ ਕਹਿ ਦੇਣਗੇ ਪ੍ਰਿੰਸੀਪਲ ਸਾਹਿਬ ਸਿੰਘ ਮਹਾਨ ਨੇ, ਕੋਈ ਕਹਿ ਦੇਣਗੇ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਭਾਈ ਵੀਰ ਸਿੰਘ ਤੋਂ ਅੱਗੇ ਕੌਣ ਹੋ ਸਕਦਾ ਹੈ? ਕੋਈ ਬਾਬੇ ਬਿਸ਼ਨ ਸਿੰਘ ਨੂੰ ਅੱਗੇ ਲਿਆਣਗੇ, ਕੋਈ ਉਦਾਸੀਆਂ ਨੂੰ ਅੱਗੇ ਲਿਆਣਗੇ, ਸੰਪਰਦਾਈ ਲਿਆਣਗੇ ਸੰਤ ਅਮੀਰ ਸਿੰਘ ਨੂੰ ਅੱਗੇ। ਨਹੀਂ ਜੀ, ਉਹਨਾਂ ਦਾ ਟੀਕਾ ਮਹਾਨ ਹੈ। ਮੈਂ ਤੇ ਵਿਚਕਾਰ ਐਵੇਂ ਤੁਹਾਡਾ ਟਾਈਮ ਲੈ ਬੈਠਾ। ਪੰਜਾਹ ਟੀਕੇ ਨੇ, ਇੱਕ ਟੀਕਾ ਦੂਜੇ ਨਾਲ ਨਹੀਂ ਮਿਲਦਾ। ਤਾਂ ਹੁਣ ਕੀ ਕਰੀਏ? ਜਾਂ ਤੇ ਫੈਸਲਾ ਕਰੀਏ ਇੱਕ ਠੀਕ ਹੈ ਬਾਕੀ ਸਾਰੇ ਗਲਤ ਨੇ, ਜਾਂ ਕਹੀਏ ਸਾਰੇ ਹੀ ਗਲਤ ਨੇ। ਤਾਂ ਮੇਰੀ ਸਮਝ ਜਿਹੜੀ ਗੱਲ ਆਈ ਹੈ ਸਾਰੇ ਹੀ ਠੀਕ ਨੇ, ਇੱਕ ਵੀ ਗਲਤ ਨਹੀਂ, ਸਾਰੇ ਹੀ ਠੀਕ ਨੇ। ਉਹ ਕਿਸ ਤਰ੍ਹਾਂ? ਜਪਜੀ ਸਾਹਿਬ ਇੱਕ ਸਾਗਰ ਹੈ ਰਤਨਾਂ ਨਾਲ ਭਰਿਆ ਹੋਇਆ।
ਪਤਾ ਨਹੀਂ ਕਿਤਨੇ ਰਤਨ ਪਏ ਨੇ। ਜਿਹੜਾ ਟੀਕਾਕਾਰ ਜਿਤਨਾ ਗਹਿਰਾ ਗਹਿਰਾ ਚਲਾ ਗਿਆ ਤੇ ਸਾਗਰ ਦੇ ਜਿਸ ਕੋਣੇ 'ਚ ਚਲਾ ਗਿਆ, ਹੁਣ ਹਰ ਪਾਸੇ ਥੋੜੀ ਜਾਏਗਾ, ਸਾਗਰ ਦੇ ਜਿਸ ਕੋਣੇ 'ਚ ਚਲਾ ਗਿਆ ਮੋਤੀ ਉਸ ਨੂੰ ਲੱਭ ਪਏ ਨੇ, ਉਸ ਤਰ੍ਹਾਂ ਦੇ ਨੀਲਮ ਪੰਨੇ ਉਸ ਨੂੰ ਲੱਭ ਪਏ ਨੇ। ਚੂੰਕਿ ਹਨ ਸਾਰੇ ਹੀ ਸਾਗਰ ਦੇ ਮੋਤੀ, ਇਸ ਵਾਸਤੇ ਸਾਰੇ ਹੀ ਠੀਕ ਨੇ। ਇਹ ਗੱਲ ਵੱਖਰੀ ਹੈ, ਪਤਾ ਨਹੀਂ ਸਾਗਰ ਦੇ ਕਿਹੜੇ ਕੋਣੇ ਚੋਂ ਲੱਭ ਕੇ ਲਿਆਇਆ, ਕਿਸ ਕੁੰਠ ਚੋਂ ਲੱਭ ਕੇ ਲਿਆਇਆ। ਮੰਜੀ ਸਾਹਿਬ, ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦਾ ਕਥਾ ਸਥਾਨ, ਉੱਥੇ ਵਿਵਾਦ ਚੱਲ ਰਿਹਾ ਸੀ ਔਰ ਸੁਭਾਵਿਕ ਹੈ ਮੈਨੂੰ ਕਿਧਰੇ ਗੱਲ ਫੁਰ ਗਈ, ਧੰਨ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕਰ ਦਿੱਤੀ। ਮੈਂ ਕਿਹਾ ਵਿਵਾਦ ਕਾਹਨੂੰ ਕਰਦੇ ਹੋ, ਸਾਰੇ ਹੀ ਠੀਕ ਨੇ। ਤਿੰਨ ਚਾਰ ਤਰ੍ਹਾਂ ਦੇ ਵਿਦਵਾਨਾਂ ਤੇ ਬਹੁਤ ਭਿਅੰਕਰ ਵਿਦਵਾਨ ਜੋ ਹੈ ਵਿਵਾਦ ਚੱਲ ਪਿਆ ਔਰ ਮੈਂ ਦੇਖਿਆ ਵਿਚਾਰ ਤਕਰਾਰ ਬਣਨ ਲੱਗ ਪਈ ਹੈ। ਭਾਈ ਸੰਤੋਖ ਸਿੰਘ ਜੀ ਕਹਿੰਦੇ ਜਦ ਵਿਚਾਰ ਤਕਰਾਰ ਬਣਨ ਲੱਗੇ ਤਾਂ ਵਿਚਾਰਕ ਇੱਕ ਪਾਸੇ ਹੋ ਜਾਂਦਾ ਹੈ, ਕਿਉਂਕਿ ਹੁਣ ਤਕਰਾਰ ਬਣਨ ਲੱਗ ਪਈ ਹੈ ਤੇ ਤਕਰਾਰ ਵਿਚਾਰ ਹੁੰਦੀ ਨਹੀਂ। ਅਗਰ ਫਿਰ ਕੋਈ ਤਕਰਾਰ ਦੇ ਸ਼ਾਮਲ ਹੋ ਗਿਆ ਹੈ ਤਾਂ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਵਿਚਾਰਕ ਨਹੀਂ ਹੈ। ਵਿਚਾਰਕ ਫਿਰ ਇੱਕ ਪਾਸੇ ਹੋ ਜਾਂਦਾ, ਹੱਥ ਜੋੜ ਕੇ ਇੱਕ ਪਾਸੇ ਹੋ ਜਾਂਦਾ, ਠੀਕ ਹੈ, ਫਿਰ ਤੁਸੀਂ ਠੀਕ ਹੋ, ਆਪਾਂ ਇੱਕ ਪਾਸੇ। ਮੈਂ ਉੱਥੇ ਦੇਖ ਲਿਆ ਇਹ ਤੇ ਵਿਚਾਰ ਤਕਰਾਰ ਤੇ ਕਿਧਰੇ ਹਾਥਾ ਪਾਈ ਤੱਕ ਨੌਬਤ ਨਾ ਆਵੇ, ਤਕਰਾਰ ਜੋ ਹੋ ਗਈ। ਤੇ ਉੱਥੇ ਮੈਂ ਸਮਾਂ ਮੰਗ ਲਿਆ, ਮੈਂ ਕਿ ਇੱਕ ਦੋ ਮਿੰਟ ਮੈਨੂੰ ਵੀ ਵਕਤ ਦੇ ਦਿਓ, ਮੈਂ ਕੁਝ ਕਹਿਣਾ ਹੈ। ਉਹ ਸਾਰੇ ਕਹਿਣ ਲੱਗੇ ਕਾਫੀ ਦੇਰ ਦੇ ਤੇ ਤੁਸੀਂ ਚੁੱਪ ਬੈਠੇ ਬੋਲਦੇ ਹੀ ਨਹੀਂ। ਮੈਂ ਕਿਹਾ ਮੈਂ ਹੁਣ ਬੋਲਣਾ ਮੁਨਾਸਿਬ ਸਮਝਣਾ ਹੈ, ਕਿਉਂਕਿ ਹੁਣ ਵਿਚਾਰ ਤਕਰਾਰ ਬਣਨ ਲੱਗ ਪਈ ਹੈ। ਇਹ ਜੋ ਪਾਣੀ ਸੀ ਅੱਗ ਹੋ ਗਿਆ, ਜਿਹਨੇ ਖੇਤਾਂ ਨੂੰ ਹਰਾ ਭਰਾ ਕਰਨਾ ਸੀ ਤੇ ਜਲਾਏਗਾ, ਸਾੜੇਗਾ। ਮੈਂ ਕਿਹਾ ਸਾਰੇ ਹੀ ਠੀਕ ਨੇ। ਕਹਿੰਦੇ ਇਹ ਕਿਸ ਤਰ੍ਹਾਂ, ਕਿਸ ਦ੍ਰਿਸ਼ਟੀਕੋਣ ਨਾਲ ਤੁਸੀਂ ਕਹਿੰਦੇ ਹੋ? ਦ੍ਰਿਸ਼ਟੀਕੋਣ ਰੱਖੋ, ਕਿਉਂਕਿ ਸਾਰਿਆਂ ਕੋਲ ਦ੍ਰਿਸ਼ਟੀਕੋਣ ਸਨ। ਕੋਈ ਗ੍ਰਾਮਰ ਨੂੰ ਅੱਗੇ ਲੈਂਦਾ ਸੀ ਵੀ ਗ੍ਰਾਮਰ ਅਨੁਸਾਰ ਪ੍ਰਿੰਸੀਪਲ ਸਾਹਿਬ ਸਿੰਘ ਬਿਲਕੁਲ ਠੀਕ ਨੇ, ਪਰ ਕੋਈ ਕਹਿੰਦਾ ਸੀ ਭਾਵੁਕਤਾ ਤੋਂ ਹੀਣੇ ਨੇ, ਬੌਧਿਕਤਾ ਹੀ ਬੌਧਿਕਤਾ ਹੈ, ਇਸ ਵਾਸਤੇ ਇਹ ਟੀਕਾ ਖੁਸ਼ਕ ਹੈ, ਬੜਾ ਰਸ ਨਹੀਂ ਹੈ ਇਹਦੇ 'ਚ। ਲੋਕਾਂ ਕੋਲ ਪ੍ਰਮਾਣਿਕਤਾ ਸੀ, ਬਕਾਇਦਾ ਦਲੀਲਾਂ ਸਨ, ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਉਹਨਾਂ ਸਾਰੀਆਂ ਦਲੀਲਾਂ ਨੂੰ ਇੱਥੇ ਸਾਹਮਣੇ ਰੱਖੀਏ ਤਾਂ ਗੁਸਤਾਖੀ ਮਾਫ ਬੰਦਾ ਨਾਸਤਿਕ ਵੀ ਹੋ ਸਕਦਾ, ਇੰਨੀਆਂ ਦਲੀਲਾਂ ਉਹਨਾਂ ਨੇ ਇਕੱਠੀਆਂ ਕੀਤੀਆਂ।
ਮੈਂ ਕਿਹਾ ਸਾਰੇ ਹੀ ਠੀਕ ਨੇ। ਤੇ ਕਹਿਣ ਲੱਗੇ ਪ੍ਰਮਾਣਿਕਤਾ, ਇਹਦੇ ਉੱਤੇ ਕੋਈ ਪ੍ਰਮਾਣਿਕਤਾ, ਐਵੇਂ ਤੇ ਨਹੀਂ ਮੰਨਣ ਲੱਗੇ ਅਸੀਂ, ਸਾਰੇ ਹੀ ਠੀਕ ਨੇ, ਐਵੇਂ ਕਿਵੇਂ ਮੰਨ ਲਈਏ, ਤੁਸੀਂ ਕਹਿ ਦਿੱਤਾ ਤੇ ਅਸੀਂ ਮੰਨ ਲਈਏ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਮੈਂ ਕਿਹਾ ਇਸ ਤਰ੍ਹਾਂ ਹੈ, ਗੁਰੂ ਨਾਨਕ ਦੀ ਜਪਜੀ ਇੱਕ ਮਹਾਸਾਗਰ ਹੈ ਔਰ ਸਾਗਰ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਰਤਨਾਕਰ, ਕਿਉਂਕਿ ਕਹਿੰਦੇ ਨੇ ਰਤਨ ਸਾਗਰ ਦੇ ਚੋਂ ਨਿਕਲੇ। ਉਹ ਮੰਨ ਲੈਂਦੇ ਆ ਕਿਉਂਕਿ ਜੀਵਨ ਸਾਰਾ ਪਾਣੀ ਚੋਂ ਨਿਕਲਿਆ, ਸਾਚੇ ਤੇ ਪਵਣਾ ਭਾਇਆ ਪਵਣੇ ਤੇ ਜਲ ਹੋਏ। ਤੋ ਜੇ ਸਾਰਾ ਵਿਕਾਸ ਪਾਣੀ ਤੋਂ ਚੱਲਿਆ ਤਾਂ ਮੰਨ ਲੈਣਾ ਚਾਹੀਦਾ ਪਾਣੀ ਚੋਂ ਰਤਨ ਨਿਕਲੇ। ਰਤਨਾਕਰ, ਰਤਨਾਂ ਦੀ ਖਾਣ, ਰਤਨ ਉਪਾਏ ਧਰੇ ਖੀਰ ਮਥਿਆ ਹੋਰ ਭਖਲਾਏ ਜੇ ਅਸੀਂ ਕਿਹਾ, ਕਹਿ ਨਾਨਕ ਛਪੇ ਕਿਉ ਛਪਿਆ ਏਕੀ ਏਕੀ ਵੰਡ ਦਿਆ। ਆਸਾ ਮਹੱਲਾ ਪਹਿਲਾ, ਮਹਾਰਾਜ ਵੀ ਇਸ ਨੂੰ ਰਤਨਾਕਰ ਕਹਿੰਦੇ ਨੇ, ਰਤਨਾਂ ਦੀ ਖਾਣ। ਤੇ ਮੈਂ ਕਿਹਾ ਜਪਜੀ ਇੱਕ ਸਾਗਰ ਹੈ, ਰਤਨਾਂ ਦੀ ਖਾਣ ਹੈ। ਅਤਕੀ ਦਾਸ ਨੇ ਮੂਲ ਮੰਤਰ ਆਪ ਜੀ ਦੇ ਸਾਹਮਣੇ ਰੱਖਿਆ, ਫਿਰ ਦੁਬਾਰਾ ਮੁਲਾਕਾਤ ਹੋਈ, ਸਤਿਗੁਰ ਨੇ ਸਿਹਤ ਬਖਸ਼ੀ, ਜ਼ਿੰਦਗੀ ਬਖਸ਼ੀ, ਤੇ ਸ਼ਾਇਦ ਜਪਜੀ ਸਾਹਿਬ ਦੀਆਂ ਕੁਝ ਵਿਚਾਰਾਂ ਆਪ ਜੀ ਦੇ ਸਾਹਮਣੇ ਰੱਖੀ। ਮੈਂ ਕਿਹਾ ਇਹ ਸਾਗਰ ਹੈ ਤੇ ਸਾਗਰ ਦੇ ਵਿੱਚ ਤੇ ਸਾਰਾ ਫੋਲਣਾ ਫਰੋਲ ਕਰਨੀ ਔਖੀ। ਤੂੰ ਦਰਿਆ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਾਂ। ਹੁਣ ਇਹ ਕਿ ਮਛਲੀ ਕਿਵੇਂ ਨਾਪੇ ਸਾਰੇ ਸਾਗਰ ਨੂੰ, ਕਈ ਕੋਣੇ ਨੇ ਇਸਨੇ, ਫੈਲਾਓ ਹੈ ਬਹੁਤ ਵੱਡਾ ਹੈ। ਤਾਂ ਮੈਂ ਕਿਹਾ ਸਾਰੇ ਹੀ ਠੀਕ ਨੇ, ਜਿਸ ਜਿਸ ਕੋਣੇ ਦੇ ਜਿਸ ਜਿਸ ਗਹਿਰਾਈ ਚੋਂ ਜੋ ਕੁਛ ਵੀ ਜੋ ਲੱਭ ਕੇ ਲੈਣ ਹੈ ਤੇ ਸਾਗਰ ਦਾ ਨਾ, ਅਰਥ ਤੇ ਜਪਜੀ ਸਾਹਿਬ ਦਾ ਹੀ ਨੇ ਨਾ, ਹੈ ਤੇ ਇਸ ਸਾਗਰ ਦਾ ਹੀ, ਤਾਂ ਸਾਰੇ ਹੀ ਠੀਕ ਨੇ। ਅਗਰ ਕੋਈ ਸੰਖ ਵੀ ਕੱਢ ਕੇ ਲਿਆਇਆ ਤਾਂ ਸਾਗਰ ਦੇ ਹੀ ਨੇ, ਅਗਰ ਕੋਈ ਸਿੱਪੀਆਂ ਵੀ ਕੱਢ ਕੇ ਲਿਆਇਆ ਤਾਂ ਸਾਗਰ ਦੀਆਂ ਨੇ, ਅਗਰ ਕੋਈ ਮੋਤੀ ਵੀ ਕੱਢ ਕੇ ਲਿਆਇਆ ਤਾਂ ਸਾਗਰ ਦੇ ਹੀ ਨੇ, ਸਾਰੇ ਹੀ ਠੀਕ ਨੇ। ਇਹ ਉਸ ਜ਼ਮਾਨੇ ਦੀ ਗੱਲ ਹੈ ਜਦ ਇਸ ਵਿਵਾਦ ਵਿੱਚ ਬਾਬਾ ਗੁਰਮੁਖ ਸਿੰਘ ਪਟਿਆਲੇ ਵਾਲੇ ਵੀ ਬੈਠੇ ਸਨ ਚੁੱਪ, ਹੱਥ ਜੋੜ ਕੇ ਖੜੇ ਹੋ ਗਏ, ਕਹਿਣ ਲੱਗੇ ਮਸਕੀਨ ਗੱਲ ਇਹ ਹੈ, ਗੱਲ ਤੇਰੀ ਠੀਕ ਨਾ ਹੁੰਦੀ ਹੋਈ ਵੀ ਅਸੀਂ ਮੰਨ ਲੈਂਦੇ ਹਾਂ, ਗੱਲ ਖਤਮ। ਉਠਾ ਦਿੱਤੀ ਉਹਨਾਂ ਨੇ ਸਭਾ। ਕਹਿਣ ਲੱਗੇ ਗੱਲ ਤੇਰੀ ਠੀਕ ਨਾ ਹੀ ਹੁੰਦੇ ਹੋਇਆਂ ਤਕਰਾਰ ਖਤਮ ਕਰ ਦਈਏ, ਚਲੋ ਅਸੀਂ ਤਕਰਾਰ ਖਤਮ ਕੀਤੀ, ਚਲੇ।
ਤੇ ਮੈਂ ਸੁਭਾਵਕ ਬਾਅਦ ਵਿੱਚ ਪੁੱਛ ਲਿਆ ਜਦ ਕਮਰਿਆਂ 'ਚ ਗਏ, ਮੈਂ ਕਿਹਾ ਬਾਬਾ ਜੀ ਤੁਸੀਂ ਇਸ ਤਰ੍ਹਾਂ ਕਹਿ ਕੇ ਮੇਰਾ ਦਿਲ ਤੋੜਿਆ, ਮੈਂ ਤੇ ਐਸਾ ਮੰਨਦਾ ਸਾਰੇ ਹੀ ਠੀਕ ਨੇ। ਕਹਿਣ ਲੱਗੇ ਮੈਂ ਵੀ ਇਸ ਤਰ੍ਹਾਂ ਹੀ ਮੰਨਦਾ, ਪਰ ਹੁਣ ਤਕਰਾਰ ਕਰਨ ਵਾਲਿਆਂ ਨੂੰ ਵੀ ਤੇ ਰਾਜ਼ੀ ਰੱਖਣਾ ਸੀ ਨਾ, ਕਹਿੰਦਾ ਸਿਰਫ ਤੈਨੂੰ ਰਾਜ਼ੀ ਥੋੜ੍ਹੀ ਰੱਖਣਾ ਸੀ। ਕਹਿਣ ਲੱਗੇ ਉਹਨਾਂ ਨੂੰ ਤੇ ਚੁੱਪ ਕਰਾਉਣਾ ਸੀ, ਉਹਨਾਂ ਨੂੰ ਵੀ ਤੇ ਸ਼ਾਂਤ ਕਰਾਉਣਾ ਸੀ। ਮੈਂ ਕਿਹਾ ਬੜੀ ਨੀਤੀ ਖੇਡ ਗਏ। ਕਹਿਣ ਲੱਗੇ ਨੀਤੀ ਨਾ ਵਰਤੀਏ ਤੇ ਇਸ ਤਰ੍ਹਾਂ ਹੋ ਸਕਦਾ ਸੀ, ਹਾਥਾਪਾਈ ਹੋ ਜਾਣੀ ਸੀ, ਬਹੁਤ ਕੁਝ ਹੋ ਜਾਣਾ ਸੀ। ਤੋ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਇਹ ਅਥਾਹ ਸਾਗਰ ਹੈ, ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਬੰਧਾਂ ਨੂੰ ਸਮਝਣਾ ਹੈ, ਸੰਬੰਧਾਂ ਨਾਲ ਜੁੜਨਾ ਹੈ। ਸੰਬੰਧਾਂ ਦੀ ਸਮਝ ਪਸ਼ੂ ਨੂੰ ਨਹੀਂ ਹੈ, ਉਹਨੂੰ ਕੁਝ ਵੀ ਨਹੀਂ ਪਤਾ ਕੌਣ ਨਾਨਕੇ ਨੇ, ਕੌਣ ਦਾਦਕੇ ਨੇ, ਕੌਣ ਸਹੁਰੇ ਨੇ, ਕੁਝ ਵੀ ਨਹੀਂ ਪਤਾ। ਕੌਣ ਮਾਂ ਹੈ, ਕੌਣ ਭੈਣ ਹੈ, ਕੌਣ ਪਿਤਾ ਹੈ, ਭਰਾ ਕੌਣ ਹੈ, ਪੁੱਤਰ ਕੌਣ ਹੈ, ਪੋਤਰਾ ਕੌਣ ਹੈ, ਪਰਪੋਤਰਾ ਕੌਣ ਹੈ। ਦਾਦਕਿਆਂ ਦੀ ਕੋਈ ਸਮਝ ਨਹੀਂ, ਨਾਨਕਿਆਂ ਦੀ ਕੋਈ ਸਮਝ ਨਹੀਂ, ਸਹੁਰਿਆਂ ਦੀ ਕੋਈ ਸਮਝ ਨਹੀਂ, ਸੰਬੰਧਾਂ ਦੀ ਸਮਝ ਹੀ ਨਹੀਂ ਕਿ ਖਾਕ ਜੁੜੇਗਾ ਉਹ ਉਹ ਨਹੀਂ ਜੁੜ ਸਕਦਾ। ਇਸ ਵਾਸਤੇ ਪਸ਼ੂਆਂ ਦੀ ਪਰਿਵਾਰਕ ਜ਼ਿੰਦਗੀ ਨਹੀਂ ਬਣ ਸਕੀ। ਔਰ ਜਿੱਥੇ ਜਿੱਥੇ ਮਨੁੱਖਾਂ ਦੀ ਵੀ ਪਰਿਵਾਰਕ ਜ਼ਿੰਦਗੀ ਨਾ ਬਣੇ ਤਾਂ ਸਮਝ ਲੈਣਾ ਨਾਨਕੇ ਦਾਦਕੇ ਸਹੁਰਿਆਂ ਦੀ ਸਮਝ ਇੱਥੇ ਵੀ ਨਹੀਂ ਰਹੀ, ਭਾਵੁਕਤਾ ਮਿਟ ਗਈ, ਇਹ ਵੀ ਪਸ਼ੂਆਂ ਦੀ ਤਰ੍ਹਾਂ ਜੀਣ ਲੱਗ ਪਏ। ਪਰਿਵਾਰਕ ਜੀਵਨ ਖਤਮ, ਪਰਿਵਾਰਕ ਦ੍ਰਿਸ਼ਟੀਕੋਣ ਖਤਮ। ਮੈਂ ਤੇ ਪਤਾ ਨਹੀਂ ਕਿਸ ਮੈਗਜ਼ੀਨ ਦੇ ਵਿੱਚ ਪੜ੍ਹਿਆ ਸੀ, ਹੁਣ ਤੇ ਮਕਾਨ ਹੀ ਮਕਾਨ ਦਿਖਾਈ ਦਿੰਦੇ ਨੇ, ਘਰ ਤੇ ਖਤਮ ਹੋ ਗਏ। ਮੈਂ ਕਿਹਾ ਹੱਦ ਹੋ ਗਈ, ਘਰ ਤੇ ਮਕਾਨ ਦੇ ਵਿੱਚ ਫਰਕ। ਕਹਿੰਦਾ ਹੁਣ ਤੇ ਮਕਾਨ ਹੀ ਮਕਾਨ ਰਹਿ ਗਏ ਨੇ, ਘਰ ਤੇ ਖਤਮ। ਘਰ ਤੇ ਉਹ ਹੁੰਦਾ ਜਿੱਥੇ ਪਰਿਵਾਰਕ ਜ਼ਿੰਦਗੀ ਹੋਵੇ, ਨਾਨਕੇ ਦਾਦਕੇ ਸਹੁਰਿਆਂ ਦੇ ਸੰਬੰਧ ਹੋਵਣ, ਬਸ ਮਕਾਨ ਹੀ ਮਕਾਨ ਰਹਿ ਗਏ ਨੇ, ਘਰ ਤੇ ਰਹਿ ਹੀ ਕੋਈ ਨਹੀਂ, ਘਰ ਤੇ ਖਤਮ ਹੁੰਦੇ ਜਾ ਰਹੇ ਨੇ। ਮਨੁੱਖ ਵੀ ਸ਼ਾਇਦ ਪਿੱਛੇ ਮੁੜ ਪਿਆ, ਇਹਦੀ ਬੌਧਿਕਤਾ ਕਿਧਰੇ ਇਸ ਨੂੰ ਪਸ਼ੂ ਨਾ ਬਣਾ ਦੇਵੇ। ਐਸਾ ਹੁੰਦਾ ਹੈ, ਮਿੱਠੇ ਨੂੰ ਬਹੁਤ ਤਰਕਾਈਏ, ਬਹੁਤ ਤਰਕਾਈਏ ਤੇ ਮਿੱਠਾ ਕੌੜਾ ਬਣ ਜਾਂਦਾ, ਸ਼ਰਾਬ ਹੀ ਬਣ ਜਾਂਦਾ, ਹੋਰ ਕੀ ਹੈ, ਮਿੱਠਾ ਹੀ ਕੌੜਾ ਹੋ ਜਾਂਦਾ ਹੈ। ਬੌਧਿਕਤਾ ਤਰਕ ਕੇ ਸਿਵਾਏ ਕੁੜੱਤਣ ਤੋਂ ਹੋਰ ਕੁਝ ਵੀ ਨਹੀਂ ਬਣਦੀ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਸੰਬੰਧਾਂ ਨੂੰ ਸਮਝਣਾ ਹੈ, ਫਿਰ ਜੁੜਨਾ ਹੈ, ਤੇ ਜੁੜਨ ਲਈ ਚਾਹੀਦੀ ਹੈ ਭਾਵੁਕਤਾ। ਤੇ ਜਿਸ ਦੇ ਅੰਦਰ ਭਾਵੁਕਤਾ ਪ੍ਰਮਾਤਮਾ ਦੇ ਪ੍ਰਤੀ ਪੈਦਾ ਹੋ ਜਾਏ, ਉਸੇ ਨੂੰ ਕਹਿੰਦੇ ਨੇ ਭਗਤ।
ਇਹ ਦੋ ਸ਼ਬਦਾਂ ਦਾ ਜੋੜ ਹੈ ਭਗਤ, ਭਾਵ ਅੰਕਿਤ। ਭਾਵ ਅੰਕਿਤ, ਭਾਵ ਇੱਥੇ ਜਿਹੜੀ ਭਾਵਨਾ ਹੈ ਟਿਕ ਗਈ ਹੈ, ਅੰਕਿਤ ਹੋ ਗਈ ਹੈ, ਭਾਵ ਅੰਕਿਤ। ਤੋ ਇਹਨਾਂ ਦੋ ਸ਼ਬਦਾਂ ਨੂੰ, ਸੰਸਕ੍ਰਿਤ ਸ਼ੈਲੀ ਐਸੀ ਹੈ ਕਿ ਇਹ ਦੋ ਸ਼ਬਦਾਂ ਨੂੰ, ਤਿੰਨ ਸ਼ਬਦਾਂ ਨੂੰ ਇੱਕੋ ਹੀ ਸ਼ਬਦ ਵਿੱਚ ਬਿਆਨ ਕਰਦੇ ਨੇ। ਜੈਸੇ ਇੱਕ ਪਦਾ ਹੈ ਜੈਦੇਵ ਜੀ ਦਾ, ਪਰਮਾਦ ਪੁਰਖ ਮਨੋਪਿਮੰ ਸਤਿ ਆਦਿ ਭਾਵ ਰਤਨ, ਪਰਮਦਭੁਤਨ ਪਰਕ੍ਰਿਤ ਪਰਨ ਜਦ ਚਿੰਤ ਸਰਬ ਗਤਨ, ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯੰ। ਹੁਣ ਸ਼ਬਦ ਤੇ ਹੈ ਪਰਮਾਦ, ਐੜਾ ਵਿੱਚੋਂ ਕੱਢ ਦਿੱਤਾ ਹੈ ਪਰਮਾਦ, ਇੱਕ ਅੱਖਰ ਬਣਾ ਦਿੱਤਾ ਹੈ। ਪੁਰਖ ਮਨੋਪਿਮੰ, ਮਨੋ ਉਪਮੰ ਸ਼ਬਦ ਹੈ, ਮਨੋ ਉਪਮੰ, ਐੜਾ ਵਿੱਚੋਂ ਕੱਢ ਦਿੱਤਾ, ਇੱਕੋ ਸ਼ਬਦ ਕਰ ਦਿੱਤਾ ਹੈ ਮਨੋਪਿਮੰ। ਇਹ ਜੈਦੇਵ ਨੇ ਕਲਾ ਇੱਥੇ ਵਰਤੀ ਹੈ ਆਪਣੇ ਪਦੇ ਦੇ ਵਿੱਚ, ਗੁਜਰੀ ਰਾਗ ਦੇ ਚ ਹੈ। ਸੰਸਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਐਸਾ ਵੀ ਹੈ, ਤਿੰਨ ਸ਼ਬਦਾਂ ਨੂੰ ਇੱਕ ਸ਼ਬਦ ਵਿੱਚ ਬਿਆਨ ਕਰਨਾ, ਚਾਰ ਸ਼ਬਦਾਂ ਨੂੰ ਇੱਕ ਸ਼ਬਦ ਵਿੱਚ ਬਿਆਨ ਕਰਨਾ, ਬਹੁਤ ਕੁਝ ਕਹਿਣਾ ਹੈ, ਥੋੜੇ ਦੇ ਵਿੱਚ ਕਹਿਣਾ ਹੈ, ਤਾਂ ਇਸ ਤਰ੍ਹਾਂ ਉਹ ਕਰਦੇ ਨੇ। ਭਗਤ ਸ਼ਬਦ ਦੋ ਸ਼ਬਦਾਂ ਦਾ ਜੋੜ ਹੈ, ਭਾਵ ਅੰਕਿਤ, ਭਾਵਨਾ ਅੰਕਿਤ ਹੋ ਗਈ ਹੈ, ਟਿਕ ਗਈ ਹੈ। ਔਰ ਭਗਤ ਤੋ ਭਗਤ ਹੈ ਤੇ ਚੱਲ ਪਿਆ, ਇਹ ਚੱਲ ਪਿਆ। ਇਸ ਵਾਸਤੇ ਭਗਤ ਦੀ ਬੜੀ ਮਹਿਮਾ ਹੈ। ਔਰ ਗੁਰਬਾਣੀ ਦਾ ਫੈਸਲਾ, ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਪੰਡਤ ਵਿਦਵਾਨ ਗਿਆਨੀ, ਸੂਰਬੀਰ, ਛਤਰਪਤੀ ਰਾਜਾ, ਧਨਵਾਨ ਗੁਣਵਾਨ, ਭਗਤ ਦੀ ਬਰਾਬਰੀ ਤੇ ਨਹੀਂ ਨੇ। ਭਗਤ ਸਭ ਤੋਂ ਅਜ਼ੀਮ, ਭਗਤ ਸਭ ਤੋਂ ਮਹਾਨ। ਪੰਡਤ ਸੂਰ ਛਤਰਪਤ ਰਾਜਾ, ਬਹੁਤ ਵਿਦਵਾਨ ਹੈ, ਬਹੁਤ ਵਿਦਵਾਨ ਹੈ, ਵਿੱਦਿਆ 'ਚ ਹੀ ਰਹਿ ਗਿਆ, ਵੇਖ ਸਕਦਾ, ਬੜੀ ਦੂਰ ਤੱਕ ਵੇਖ ਸਕਦਾ, ਇਹਦੇ ਕੋਲ ਦੂਰਬੀਨ ਵੀ ਹੈ, ਇਹ ਤੇ ਤਾਰਿਆਂ ਤੋਂ ਅੱਗੇ ਵੀ ਝਾਤ ਮਾਰ ਸਕਦਾ। ਜੈਸੇ ਇਕਬਾਲ ਕਹਿੰਦੇ ਨੇ, ਸਿਤਾਰੋਂ ਸੇ ਆਗੇ ਜਹਾਂ ਔਰ ਵੀ ਹੈ। ਇੱਥੇ ਲਾਸ ਐਂਜਲਸ ਦੇ ਚ ਮੈਨੂੰ ਲੈ ਗਏ ਸਨ ਇੱਕ ਸੱਜਣ, ਦੋ ਚਾਰ ਸਾਲ ਪਹਿਲੇ ਦੀ ਗੱਲ ਹੈ। ਕਹਿੰਦੇ ਗਿਆਨੀ ਜੀ, ਇੱਥੇ ਪਹਾੜ ਦੇ ਉੱਤੇ ਇੱਕ ਐਸੀ ਦੂਰਬੀਨ ਹੈ, ਦਿਨ ਨੂੰ ਤਾਰੇ ਵੇਖੇ ਜਾ ਸਕਦੇ ਨੇ, ਤੇ ਇੱਕ ਅਜੂਬਾ ਹੈ, ਤੁਹਾਨੂੰ ਦਿਖਾਣਾ ਹੈ। ਮੈਂ ਕਿਹਾ ਠੀਕ ਹੈ, ਮੈਂ ਦੇਖਣਾ ਹੈ। ਔਰ ਵਾਕਈ ਮੈਂ ਦੇਖ ਕੇ ਹੈਰਾਨ ਹੋਇਆ ਕਿ ਰਾਤ ਨੂੰ ਵੀ ਇਤਨੀ ਸਫਾਈ ਨਾਲ ਆਦਮੀ ਤਾਰੇ ਨਹੀਂ ਦੇਖ ਸਕਦਾ ਕਿ ਦਿਨ ਨੂੰ ਜਿਸ ਤਰ੍ਹਾਂ ਉੱਥੇ ਦਿਖਾਈ ਦਿੰਦੇ ਨੇ। ਮੈਂ ਦੇਖਦਾ ਹੀ ਰਿਹਾ ਕਾਫੀ ਦੇਰ ਤੱਕ।
ਉਹ ਮੈਂ ਸੁਭਾਵਿਕ ਉਹਨਾਂ ਨੂੰ ਕਹਿ ਬੈਠਾ, ਮੈਂ ਕਿ ਪੰਜਾਬ ਦੇ ਵਿੱਚ ਤੇ ਐਸੀ ਗੱਲ ਹੈ ਕਿ ਕਿਸੇ ਨਾਲ ਐਸਾ ਵੈਸਾ ਕੁਝ ਹੋ ਜਾਏ ਨਾ ਵਿਵਹਾਰ, ਤੇ ਕਹਿੰਦਾ ਮੈਂ ਤੈਨੂੰ ਦਿਨ ਨੂੰ ਤਾਰੇ ਦਿਖਾ ਦਿਆਂਗਾ। ਤੇ ਤੇ ਸਾਇੰਸ ਨੇ ਸਾਰਿਆਂ ਨੂੰ ਦਿਨ ਦੇ ਵਿੱਚ ਤਾਰੇ ਦਿਖਾ ਦਿੱਤੇ ਨੇ। ਦੇਖੋ ਭਾਈ, ਦਿਨ ਨੂੰ ਤਾਰੇ ਦੇਖੋ। ਨਜ਼ਰਾਂ ਬਹੁਤ ਦੂਰ ਤੱਕ ਚਲੀਆਂ ਗਈਆਂ, ਬਹੁਤ ਦੂਰ ਤੱਕ ਚਲੀਆਂ ਗਈਆਂ। ਜੋ ਕੁਝ ਨਹੀਂ ਵੇਖਿਆ ਜਾ ਸਕਦਾ ਸੀ ਮਨੁੱਖ ਵੇਖ ਸਕਦਾ ਹੈ। ਅਕਲ ਬਹੁਤ ਅੱਗੇ ਚਲੀ ਗਈ ਹੈ, ਬਹੁਤ ਅੱਗੇ ਚਲੀ ਗਈ ਹੈ। ਭਾਵੁਕਤਾ ਪਛੜ ਕੇ ਰਹਿ ਗਈ ਹੈ ਇਸ ਸਦੀ ਦੇ ਵਿੱਚ। ਭਾਵਨਾਵਾਂ ਪਛੜ ਕੇ ਰਹਿ ਗਈਆਂ ਨੇ। ਅੱਖਾਂ ਬਹੁਤ ਅੱਗੇ ਲੰਘ ਗਈਆਂ, ਹਿਰਦਾ ਬਿਲਕੁਲ ਪਿੱਛੇ ਰਹਿ ਗਿਆ। ਅਕਲ ਬਹੁਤ ਅੱਗੇ ਚਲੀ ਗਈ, ਹਿਰਦਾ ਬਹੁਤ ਪਿੱਛੇ ਰਹਿ ਗਿਆ। ਤੇ ਹਿਰਦੇ ਦੇ ਨੇੜੇ ਕੋਈ ਹੋਵੇ ਤਾਂ ਹੀ ਉਸ ਨੂੰ ਸੀਨੇ ਨਾਲ ਲਾਉਣ ਨੂੰ ਜੀ ਕਰਦਾ, ਵਰਨਾ ਤੇ ਮੁਸ਼ਕਿਲ ਹੈ। ਈਰਾਨੀ ਲੋਕਾਂ ਨੂੰ ਮੈਂ ਦੇਖਿਆ, ਅਫਗਾਨੀਆਂ ਤੇ ਈਰਾਨੀਆਂ ਨੂੰ, ਜਦ ਵਿਛੜਨ ਵੀ ਲੱਗਣ ਦੋਵੇਂ ਇੱਥੇ ਹੱਥ ਰੱਖਦੇ ਨੇ ਦੋਵੇਂ। ਪਹਿਲੇ ਮੇਰੀ ਸਮਝ 'ਚ ਨਹੀਂ ਆਈ ਸੀ ਗੱਲ, ਮੈਂ ਕਿਹਾ ਹੱਦ ਹੋ ਗਈ, ਹੁਣ ਵਿਛੜਨ ਲੱਗੇ ਨੇ, ਵਿਦਾਇਗੀ ਦੇਣ ਆਏ ਨੇ ਸਟੇਸ਼ਨ ਤੇ, ਏਅਰਪੋਰਟ ਤੇ, ਪਰ ਜੋ ਜਾ ਰਹੇ ਹੈ ਔਰ ਜੋ ਵਿਦਾਇਗੀ ਦੇਣ ਆਏ ਨੇ ਦੋਵੇਂ ਹੱਥ ਰੱਖਦੇ ਨੇ। ਬਾਅਦ ਵਿੱਚ ਮੇਰੀ ਸਮਝ 'ਚ ਆਈ ਵੀ ਹੁਣ ਜ਼ਮੀਨ ਦੇ ਤਲ ਤੇ ਦੇ ਦੂਰ ਹੋਣ ਲੱਗੇ ਆ, ਫਾਸਲਾ, ਪਰ ਤੂੰ ਮੇਰੇ ਦਿਲ ਦੇ 'ਚ, ਤੇਰੀ ਯਾਦ ਰਹੇਗੀ, ਤੂੰ ਮੇਰੇ ਦਿਲ ਦੇ 'ਚ ਰਹੇਗਾ, ਤੂੰ ਮੈਥੋਂ ਦੂਰ ਨਹੀਂ ਜਾਏਗਾ।